Bollywood ਦੀ ਕੰਟਰੋਵਰਸੀ ਕੁਈਨ ਰਾਖੀ ਸਾਵੰਤ ਹਮੇਸ਼ਾ ਹੀ ਆਪਣੇ ਬਿਆਨਾਂ ਨੂੰ ਲੈ ਕੇ, ਬੋਲਡ ਅੰਦਾਜ਼ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਰਾਖੀ ਦੇ ਵਿਆਹ ਨਾਲ ਜੁੜਿਆ ਵਿਵਾਦ ਹੋਵੇ ਜਾਂ ਕਿਸੇ ਕੰਟਰੋਵਰਸੀ ਵਿਸ਼ੇ ਤੇ ਰਾਖੀ ਦਾ ਬਿਆਨ, ਉਹ ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੀ ਹੀ ਹੈ। ਦੱਸ ਦਈਏ ਕਿ ਰਾਖੀ ਆਪਣੀ ਸਰਜਰੀ ਤੋਂ ਬਾਅਦ ਫਿਲਹਾਲ ਦੁਬਈ 'ਚ ਹੈ। ਹਾਲਾਂਕਿ ਦੁਬਈ 'ਚ ਹੋਣ ਦੇ ਬਾਵਜੂਦ ਰਾਖੀ ਲਗਾਤਾਰ ਸੁਰਖੀਆਂ 'ਚ ਰਹਿੰਦੀ ਹੈ। ਅਸਲ 'ਚ ਰਾਖੀ ਹਾਲ ਹੀ 'ਚ ਆਪਣੀ ਸਰਜਰੀ ਕਰਵਾਈ ਹੈ। ਤਾਂ ਇਸ ਹਾਲ ਹੀ 'ਚ ਰਾਖੀ ਨੇ ਆਪਣੀ ਸਰਜਰੀ ਕਰਵਾਈ ਹੈ ਅਤੇ ਇੱਕ ਇੰਟਰਵਿਊ 'ਚ ਉਸਨੇ ਆਪਣੀ ਸਰਜਰੀ ਨਾਲ ਜੁੜੀ ਇੱਕ ਅਜਿਹੀ ਗੱਲ ਕਹੀ ਹੈ ਜਿਸ ਨੂੰ ਸੁਣ ਕੇ ਤੁਹਾਨੂੰ ਬਹੁਤ ਜ਼ਿਆਦਾ ਹੈਰਾਨੀ ਹੋਣ ਵਾਲੀ ਹੈ। ਅਦਾਕਾਰਾ ਰਾਖੀ ਸਾਵੰਤ ਨੇ ਟੈਲੀ ਟਾਕ ਨੂੰ ਦਿੱਤੇ ਇੰਟਰਵਿਊ ਵਿੱਚ ਦੱਸਿਆ ਹੈ ਕਿ ਹੁਣ ਉਹ ਕਦੇ ਵੀ ਮਾਂ ਨਹੀਂ ਬਣ ਸਕੇਗੀ। ਰਾਖੀ ਨੇ ਕਿਹਾ ਕਿ ਉਹ ਇਸ ਗੱਲ ਤੋਂ ਬਹੁਤ ਦੁਖੀ ਹੈ, ਪਰ ਉਸ ਨੂੰ ਇਸ ਦਾ ਸਾਹਮਣਾ ਕਰਨਾ ਪਵੇਗਾ। ਰਾਖੀ ਨੇ ਅੱਗੇ ਕਿਹਾ ਕਿ ਉਹ ਵਿੱਕੀ ਡੋਨਰ ਵਾਂਗ ਕੁਝ ਕਰੇਗੀ ਅਤੇ ਸੈਰੋਗੇਸੀ ਬਾਰੇ ਸੋਚੇਗੀ, ਕਿਉਂਕਿ ਉਹ ਬੱਚੇ ਨੂੰ ਗੋਦ ਵੀ ਨਹੀਂ ਲੈ ਸਕਦੀ। ਤਾਂ ਰਾਖੀ ਨੇ ਇਸ ਇੰਟਰਵਿਊ ਵਿੱਚ ਦੱਸਿਆ ਕਿ ਦਸ ਸੈਂਟੀਮੀਟਰ ਦਾ ਟਿਊਮਰ ਉਸਦੇ ਪੇਟ ਵਿੱਚ ਸੀ। ਡਾਕਟਰ ਨੇ ਇਸ ਨੂੰ ਦਿਲ ਦਾ ਦੌਰਾ ਸਮਝਿਆ, ਪਰ ਇਹ ਟਿਊਮਰ ਨਿਕਲਿਆ। ਰਾਖੀ ਨੇ ਦੱਸਿਆ ਕਿ ਇਸ ਤੋਂ ਬਾਅਦ ਡਾਕਟਰ ਨੇ ਮੇਰੇ ਟਿਊਮਰ ਅਤੇ ਬੱਚੇਦਾਨੀ ਕੱਢ ਦਿੱਤੀ ਹੈ। ਉਸਨੇ ਦੱਸਿਆ ਕਿ ਸਰਜਰੀ ਤੋਂ ਬਾਅਦ ਉਹ ਆਈਸੀਯੂ 'ਚ ਭਰਤੀ ਸੀਗੀ, ਤਾਂ ਇਸ ਕਾਰਨ ਜਿਹੜੀ ਕਿ ਉਹਦੀ ਬੱਚੇਦਾਨੀ ਕੱਢਣ ਦੇ ਕਾਰਨ ਉਹ ਕਦੇ ਵੀ ਹੁਣ ਮਾਂ ਨਹੀਂ ਬਣ ਸਕਦੀ। ਇਸ ਦੌਰਾਨ ਰਾਖੀ ਸਾਵੰਤ ਨੇ ਸਲਮਾਨ ਖਾਨ ਦੀ ਕਾਫੀ ਤਾਰੀਫ ਕੀਤੀ ਅਤੇ ਇਹ ਵੀ ਖੁਲਾਸਾ ਕੀਤਾ ਕਿ ਸਲਮਾਨ ਖਾਨ ਨੇ ਆਪਣੀ ਸਰਜਰੀ ਦਾ ਬਿੱਲ ਅਦਾ ਕੀਤਾ ਸੀਗਾ। ਸਲਮਾਨ ਖਾਨ ਦੀ ਤਾਰੀਫ ਕਰਦੇ ਹੋਏ ਰਾਖੀ ਸਾਵੰਤ ਕਹਿੰਦੀ ਹੈ, ਸਲਮਾਨ ਖਾਨ ਆਪਣੇ ਲੋਕਾਂ ਨੂੰ ਕਦੇ ਨਹੀਂ ਭੁੱਲਦਾ, ਉਹ ਕਿਸੇ ਨੂੰ ਦੱਸੇ ਬਿਨਾਂ ਮਦਦ ਕਰਦੇ ਹਨ। ਤਾਂ ਰਾਖੀ ਸਾਵੰਤ ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ ਹੈ ਕਿ ਹੁਣ ਜਿਹੜਾ ਕਿ ਰਾਖੀ ਸਾਵੰਤ ਕਦੇ ਵੀ ਜਿਹੜੀ ਕਿ ਮਾਂ ਨਹੀਂ ਬਣ ਸਕੇਗੀ। ਤਾਂ ਉਸਨੇ ਸਲਮਾਨ ਖਾਨ ਦਾ ਵੀ ਬਹੁਤ-ਬਹੁਤ ਧੰਨਵਾਦ ਕੀਤਾ ਹੈ, ਕਿਉਂਕਿ ਸਲਮਾਨ ਖਾਨ ਦੇ ਵੱਲੋਂ ਇਸ ਅਭਿਨੇਤਾ ਬਿੱਲ ਹੈ ਉਹ ਅਦਾ ਕੀਤਾ ਗਿਆ। ਤਾਂ ਮਾਂ ਹੁਣ ਕਦੇ ਵੀ ਜਿਹੜੀ ਰਾਖੀ ਸਾਵੰਤ ਨਹੀਂ ਬਣ ਪਾਵੇਗੀ। ਤਾਂ ਉਸਨੇ ਕਿਹਾ ਹੈ ਕਿ ਉਹ ਸੈਰੋਗੇਸੀ ਦਾ ਜਿਹੜਾ ਤਰੀਕਾ ਹੈ ਉਸ ਨੂੰ ਅਪਣਾਉਣ ਦੇ ਬਾਰੇ ਸੋਚੇਗੀ।